ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਹੋਰ ਸੁਣਾਓ, ਕਿੱਦਾਂ ਤੁਸੀਂ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਅੱਜ ਮੇਰਾ ਸੁਨੇਹਾ ਉਹਨਾਂ ਭੈਣਾਂ ਨੂੰ, ਉਹਨਾਂ ਵੀਰਾਂ ਨੂੰ ਆ ਜਿਹੜੇ ਇੱਕ ਦੂਜੇ ਨਾਲੋਂ ਗੁੱਸੇ ਹੋ ਜਾਂਦੇ ਆ। ਦੇਖੋ, ਅਸੀਂ ਜਦੋਂ ਭੈਣ ਭਰਾ ਛੋਟੇ ਹੁੰਦੇ, ਬੱਚ ਬਚਪਨ ਵਿੱਚ ਹੁੰਦੇ ਆ, ਜਾਂ ਵੱਡੀਆਂ ਭੈਣਾਂ ਜਾਂ ਛੋਟੇ ਭਰਾ ਜਾਂ ਛੋਟੀਆਂ ਭੈਣਾਂ ਵੱਡੇ ਭਰਾ ਹੁੰਦੇ ਆ, ਆਪਾਂ ਇੱਕ ਦੂਜੇ ਨਾਲ ਬਹੁਤ ਲੜਦੇ ਆ। ਕੀ ਗੱਲ, ਆਪਾਂ ਇੱਕ ਦੂਜੇ ਨਾਲ ਬੋਲਣੋਂ ਹਟ ਜਾਂਦੇ ਆ? ਨਹੀਂ ਨਾ। ਅਤੇ ਇਸ ਤਰ੍ਹਾਂ ਫਿਰ ਵਿਆਹ ਹੋ ਕੇ ਕੀ ਹੋ ਜਾਂਦਾ ਆ ਕਿ ਵੀ ਅਸੀਂ ਕੋਈ ਮਾੜੀ ਜਿਹੀ ਗੱਲ ਹੁੰਦੀ ਆ, ਚਾਹੇ ਸਾਨੂੰ ਕੋਈ ਹੋਰ ਵੀ ਦੱਸ ਦੇਵੇ ਨਾ, ਅਸੀਂ ਉਹ 'ਤੇ ਯਕੀਨ ਕਰ ਲੈਂਦੇ ਹਾਂ, ਪਰ ਆਪਣੀਆਂ ਭੈਣਾਂ ਜਾਂ ਆਪਣੇ ਭਰਾਵਾਂ 'ਤੇ ਯਕੀਨ ਨਹੀਂ ਕਰਦੇ। ਤਾਂ ਅਸੀਂ ਉਹਨਾਂ ਦੇ ਨਾਲ ਗਿਲੇ ਸ਼ਿਕਵੇ ਕਰ ਲੈਂਦੇ ਹਾਂ, ਬੋਲਣੋਂ ਹਟ ਜਾਂਦੇ ਹਾਂ। ਮੇਰੀ ਤਾਂ ਇਹੀ ਤੁਹਾਡੇ ਅੱਗੇ ਬੇਨਤੀ ਆ ਵੀ ਭੈਣੋ ਜਾਂ ਭਰਾਵੋ, ਹੈ ਨਾ, ਤੁਸੀਂ ਕੋਈ ਵੀ ਆਪਣੇ ਵਿੱਚ ਇੱਦਾਂ ਦਾ ਕੋਈ ਗਿਲਾ ਸ਼ਿਕਵਾ ਨਾ ਰੱਖੋ, ਇੱਕ ਦੂਜੇ ਦੇ ਨਾਲ ਪਿਆਰ ਨਾਲ ਰਹੋ। ਆਪਾਂ ਕਹਿੰਦੇ ਹੁੰਦੇ ਵੀ ਇੱਥੇ ਦੁਨੀਆ ਚਾਰ ਦਿਨਾਂ ਦਾ ਮੇਲਾ ਆ। ਮੁੜ ਕੇ ਜਦੋਂ ਕੋਈ ਭੈਣ ਭਰਾ ਇੱਕ ਦੂਜੇ ਤੋਂ ਵਿਛੜ ਜਾਂਦਾ ਆ ਨਾ, ਤਾਂ ਫਿਰ ਸਾਨੂੰ ਸਾਡੇ ਪੱਲੇ ਪਛਤਾਵਾ ਹੀ ਰਹਿ ਜਾਂਦਾ ਆ, ਪਛਤਾਵੇ ਤੋਂ ਇਲਾਵਾ ਕੁਛ ਨਹੀਂ ਰਹਿ ਜਾਂਦਾ। ਅਤੇ ਫਿਰ ਆਪਾਂ ਕੁਛ ਨਹੀਂ ਕਰ ਸਕਦੇ। ਫਿਰ ਸਾਨੂੰ ਇਹ ਹੁੰਦਾ ਆ, ਕਿਉਂ ਨਾ ਅਸੀਂ ਜੀਂਦੇ ਜੀ ਉਹਨਾਂ ਨੂੰ ਮਨਾ ਲਿਆ ਜਾਂ ਅਸੀਂ ਉਹਨਾਂ ਨੂੰ ਕਿਉਂ ਨਾ ਮਿਲਣ ਗਏ। ਦੇਖੋ, ਰਹਿੰਦੇ ਸਮੇਂ 'ਤੇ ਆਪਣੇ ਗਿਲੇ ਸ਼ਿਕਵੇ ਦੂਰ ਕਰੋ, ਆਪਣੇ ਭੈਣਾਂ ਭਰਾਵਾਂ ਦੇ ਨਾਲ ਤੁਸੀਂ ਪਿਆਰ ਦੇ ਨਾਲ ਰਹੋ। ਕਹਿੰਦੇ ਪਹਿਲਾਂ ਤਾਂ ਆਪਾਂ ਬਹੁਤ ਪਿਆਰ ਦੇ ਨਾਲ ਰਹਿੰਦੇ ਹਾਂ, ਬਾਅਦ ਵਿੱਚ ਐਸਾ ਕੀ ਹੋ ਜਾਂਦਾ ਆ ਕਿ ਭੈਣ ਭਰਾ ਇੱਕ ਦੂਜੇ ਦੇ ਨਾਲ ਬੋਲਦੇ ਹੀ ਨਹੀਂ, ਕਿ ਜੇ ਕੋਈ ਕੋਈ ਬਿਮਾਰ ਵੀ ਹੋ ਜਾਂਦਾ ਆ ਤੇ ਤਾਂ ਵੀ ਕੋਈ ਪਤਾ ਨਹੀਂ ਲੈਂਦਾ। ਕਿਉਂ, ਕੀ ਹੋ ਗਿਆ ਇੱਦਾਂ ਦਾ ਸਾਡੇ ਵਿੱਚ ਹੁਣ? ਪਰ ਨਹੀਂ, ਇਹ ਗੱਲ ਸਾਡੇ ਵਾਸਤੇ ਚੰਗੀ ਨਹੀਂ। ਸਾਨੂੰ ਸਾਡਾ ਭੈਣ ਭਰਾ ਕੋਈ ਸਾਡੇ ਨਾਲ ਵੀ ਆ ਕੇ ਖੜ੍ਹਾ ਹੋ ਜਾਂਦਾ ਆ ਨਾ, ਸਾਨੂੰ ਉਹਦਾ ਬਹੁਤ ਹੌਸਲਾ ਹੁੰਦਾ ਆ। ਕਹਿੰਦੇ ਆਪਾਂ ਖਾਣਾ ਤਾਂ ਆਪੋ ਆਪਣਾ ਹੀ ਆ, ਕਾਹਦਾ ਆ? ਇੱਕ ਬੋਲ ਚਾਲ, ਇੱਕ ਜ਼ਬਾਨ, ਇਹ ਹੀ ਸਾਡੀ ਮਿੱਠੀ ਹੋਵੇ ਤਾਂ ਸਭ ਕੁਛ ਠੀਕ ਰਹਿੰਦਾ ਆ। ਬਾਕੀ ਕਹਿੰਦੇ ਹੁੰਦੇ ਪਰਮਾਤਮਾ, ਮਾਂ ਤਾਂ ਕਹਿੰਦੇ ਹੁੰਦੇ ਜਨਮ ਦਿੰਦੀ ਆ, ਪਰ ਸਾਡੇ ਜਿਹੜੇ ਲੇਖ ਆ ਉਹ ਸਾਡੇ ਪਰਮਾਤਮਾ ਲਿਖਦਾ ਆ। ਕਈ ਵਾਰੀ ਕੋਈ ਭੈਣ ਭਰਾ ਕੋਈ ਗਰੀਬ ਹੁੰਦਾ ਆ, ਕੋਈ ਅਮੀਰ ਹੁੰਦਾ ਆ, ਪਰ ਉਹ ਜੇ ਕੋਈ ਗਰੀਬ ਆ ਉਹ ਕੋਈ ਮੰਗਦਾ ਨਹੀਂ ਹੈਗਾ, ਅਤੇ ਜੇ ਕੋਈ ਅਮੀਰ ਆ ਉਹ ਕੋਈ ਵੰਡਦਾ ਵੀ ਨਹੀਂ ਹੈਗਾ। ਇਸ ਕਰਕੇ ਤੁਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਬਹੁਤ ਪਿਆਰ ਦੇ ਨਾਲ ਰਿਹਾ ਕਰੋ। ਕਹਿੰਦੇ ਹੁੰਦੇ ਦਿਨ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ, ਦਿਨ ਹਮੇਸ਼ਾ ਹੀ ਬਦਲਦੇ ਰਹਿੰਦੇ ਆ।
ਕਦੇ ਚੰਗੇ ਤੇ ਕਦੇ ਮਾੜੇ, ਇਹ ਤਾਂ ਇੱਕ ਧੁੱਪ ਛਾਂ ਵਾਂਗੂ ਆ। ਕਹਿੰਦੇ ਹੁੰਦੇ ਜੇ ਦਿਨ ਚੜ੍ਹਦਾ ਆ ਤਾਂ ਸ਼ਾਮ ਵੀ ਪੈਂਦੀ ਆ। ਇਸੇ ਤਰ੍ਹਾਂ ਜੇ ਅੱਜ ਕੋਈ ਵੀ ਗਰੀਬ ਆ ਤਾਂ ਹੋ ਸਕਦਾ ਉਹਦੇ ਬੱਚੇ ਚੰਗੇ ਹੋਣ, ਉਹ ਭਲਕ ਨੂੰ ਉਹ ਵੀ ਅਮੀਰ ਹੋ ਜਾਵੇ। ਪਰ ਸਾਨੂੰ ਜੋ ਗੱਲਾਂ ਸਾਨੂੰ ਕੋਈ ਕਹਿ ਦਿੰਦਾ ਆ ਉਸ ਗਰੀਬੀ ਵੇਲੇ, ਪਰ ਉਹ ਸਾਨੂੰ ਹਮੇਸ਼ਾ ਯਾਦ ਰਹਿੰਦੀਆਂ ਆ। ਪਰ ਨਹੀਂ, ਆਪਣੇ ਭੈਣ ਭਰਾਵਾਂ ਦਾ ਕਦੇ ਵੀ ਕੋਈ ਗੁੱਸਾ ਨਾ ਕਰਿਆ ਕਰੋ। ਅਤੇ ਜੇ ਤਾਂ ਕੋਈ ਵੀ ਭੈਣ ਭਰਾ ਕੋਈ ਗੁੱਸੇ ਹੋਇਆ ਹੈ ਨਾ ਤੁਹਾਡੇ ਨਾਲ ਇਸ ਵੇਲੇ, ਮੇਰੀ video ਦੇਖਦੇ ਸਮੇਂ ਜੇ ਕੋਈ ਤੁਹਾਡਾ ਭੈਣ ਭਰਾ ਕੋਈ ਗੁੱਸੇ ਹੋਇਆ ਆ, ਉਹਨੂੰ ਤੁਸੀਂ ਐਸੇ ਟਾਈਮ ਹੁਣੇ ਹੀ ਮਿਸ ਕਾਲ ਕਰੋ, ਕਾਲ ਕਰੋ। ਮੈਨੂੰ ਉਮੀਦ ਆ ਕਿ ਉਹ ਤੁਹਾਡਾ ਭੈਣ ਭਰਾ ਤੁਹਾਡੀ ਕਾਲ ਦਾ ਜਵਾਬ ਜ਼ਰੂਰ ਦਊਗਾ, ਕਿਉਂਕਿ ਭੈਣ ਭਰਾਵਾਂ ਦੇ ਗੁੱਸੇ ਇੱਦਾਂ ਦੇ ਨਹੀਂ ਹੁੰਦੇ। ਤੁਸੀਂ ਇੱਕ ਵਾਰੀ ਕਰਕੇ ਤਾਂ ਦੇਖੋ, ਪਹਿਲ ਕਰੋ, ਜ਼ਰੂਰ ਕਰੋ। ਜੇ ਤੁਸੀਂ ਛੋਟੇ ਹੋ ਤਾਂ ਆਪਣੇ ਵੱਡੇ ਵੀਰ ਨੂੰ ਜ਼ਰੂਰ ਫੋਨ ਕਰੋ, ਜੇ ਤੁਸੀਂ ਵੱਡੀ ਭੈਣ ਹੋ ਤਾਂ ਆਪਣੇ ਛੋਟੇ ਵੀਰ ਨੂੰ ਜ਼ਰੂਰ ਫੋਨ ਕਰੋ, ਕਿਉਂਕਿ ਭੈਣ ਭਰਾਵਾਂ ਦੇ ਗੁੱਸੇ ਇੰਨੇ ਵੱਡੇ ਨਹੀਂ ਹੁੰਦੇ। ਉਹ ਜ਼ਰੂਰ ਉਹਨਾਂ ਦੇ ਦਿਲਾਂ ਦੇ ਵਿੱਚ ਥੋੜ੍ਹਾ ਬਹੁਤਾ ਗਿਲਾ ਸ਼ਿਕਵਾ ਤਾਂ ਹੁੰਦਾ ਆ, ਪਰ ਤੁਸੀਂ ਇੱਕ ਵਾਰੀ ਮੇਰੇ ਕਹਿਣ 'ਤੇ ਆਪਣੇ ਭੈਣ ਨੂੰ, ਜੋ ਵੀ ਤੁਹਾਡੇ ਨਾਲ ਗੁੱਸੇ ਨਾਰਾਜ਼ ਹੋਇਆ ਆ, ਭੈਣ ਆ ਜਾਂ ਭਰਾ ਆ ਜਾਂ ਕੋਈ ਹੋਰ ਰਿਸ਼ਤੇਦਾਰ ਆ, ਉਹਨਾਂ ਨੂੰ ਜ਼ਰੂਰ ਫੋਨ ਕਰੋ। ਉਹ ਤੁਹਾਡੇ ਫੋਨ ਦਾ ਜਵਾਬ ਜ਼ਰੂਰ ਦੇਊਗਾ, ਕਿਉਂਕਿ ਆਪਾਂ ਜ਼ਿਆਦਾ ਦੇਰ ਆਪਣੇ ਭੈਣ ਭਰਾਵਾਂ ਤੋਂ ਗੁੱਸੇ ਨਹੀਂ ਰਹਿ ਸਕਦੇ। ਅਤੇ ਮੇਰੇ ਭਰਾ ਤਾਂ ਮੇਰੇ ਤੋਂ ਵੱਡੇ ਆ ਉੱਦਾਂ, ਅਤੇ ਠੀਕ ਠਾਕ ਆ, ਮਾਲਕ ਦੀ ਮਿਹਰ ਦੇ ਨਾਲ ਵਧੀਆ ਆ ਸਾਰਾ ਕੁਛ। ਪਰ ਮੈਂ ਹੈ ਨਾ ਬਹੁਤ ਜਗ੍ਹਾ ਇਹੀ ਸੁਣਿਆ ਸੀ ਵੀ ਮੇਰਾ ਭਰਾ ਨਹੀਂ ਮੇਰੇ ਨਾਲ ਬੋਲਦਾ, ਮੇਰੀ ਭੈਣ ਨਹੀਂ ਮੇਰੇ ਨਾਲ ਬੋਲਦੀ। ਹਾਂ, ਇੱਕ ਗੱਲ ਮੈਂ ਜ਼ਰੂਰ ਕਹੂੰਗੀ, ਕਦੇ ਵੀ ਆਪਣੇ ਭੈਣ ਭਰਾ ਦਾ ਕਿਤੇ ਘਾਟਾ ਨਾ ਕਰਾਓ, ਉਹਨਾਂ ਨੂੰ ਨੀਵਾਂ ਨਾ ਦਿਖਾਓ। ਕਹਿੰਦੇ ਹੁੰਦੇ ਆ ਪਰਮਾਤਮਾ ਹਰ ਇੱਕ ਦੇ ਵੱਲ ਨਿਗਾਹ ਤਾਂ ਜ਼ਰੂਰ ਰੱਖਦਾ ਆ। ਕੋਈ ਗੱਲ ਨਹੀਂ, ਜੇ ਅੱਜ ਉਹ ਗਰੀਬ ਆ ਤਾਂ ਕਿਤੇ ਨਾ ਕਿਤੇ ਤਾਂ ਉਹਨੂੰ ਪਰਮਾਤਮਾ ਨੇ ਦੇ ਹੀ ਦੇਣਾ ਆ, ਤਾਂ ਉਹਨੇ ਵੀ ਕਹਿੰਦੇ ਹੁੰਦੇ ਆ ਵੀ ਕੁਛ ਨਾ ਕੁਛ ਬਣ ਹੀ ਜਾਣਾ ਆ। ਕਿਉਂਕਿ ਜਦੋਂ ਕਹਿੰਦੇ ਹੁੰਦੇ ਥੋੜ੍ਹੀ ਬਹੁਤੀ ਜੇ ਗਰੀਬੀ ਹੁੰਦੀ ਵੀ ਆ ਨਾ, ਤਾਂ ਉਹਨਾਂ ਦੇ ਬੱਚੇ ਜ਼ਰੂਰ ਲਾਇਕ ਨਿਕਲਦੇ ਆ, ਅਤੇ ਫਿਰ ਉਹਨਾਂ ਦੇ ਮਾਪੇ ਦੀ ਗਰੀਬੀ ਜਿਹੜੀ ਆ ਕੱਟੀ ਜਾਂਦੀ ਆ। ਸੋ ਮੇਰੀ ਅੱਜ ਇਹੀ ਤੁਹਾਡੇ ਅੱਗੇ ਬੇਨਤੀ ਆ, ਜੇ ਤੁਹਾਨੂੰ ਮੇਰੀ video ਜ਼ਰਾ ਵੀ ਚੰਗੀ ਲੱਗੀ ਹੋਵੇ, ਇੱਕ ਪਰਸੈਂਟ ਵੀ ਚੰਗੀ ਲੱਗੀ ਹੋਵੇ, video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਜੇ ਨਹੀਂ ਕੀਤਾ ਤਾਂ। ਅਤੇ ਜੇ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਆ ਤੇ video ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ, ਜਿੰਨਾ ਵੀ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਤਾਂ ਜੋ ਸਾਰੇ ਰੁੱਸੇ ਭੈਣ ਭਰਾ ਇੱਕ ਦੂਜੇ ਨੂੰ ਮਿਲ ਜਾਣ, ਇੱਕ ਦੂਜੇ ਨਾਲ ਗੱਲਬਾਤ ਕਰਨ ਅਤੇ ਪਿਆਰ ਦੇ ਨਾਲ ਰਹਿਣ। ਧੰਨਵਾਦ ਜੀ।